ਜ਼ਿਲ੍ਹਾ ਤਰਨਤਾਰਨ ਦੇ ਪੈਂਦੇ ਪਿੰਡ ਕੈਰੋਂ ਵਿਖੇ ਧੰਨ ਧੰਨ ਸ਼ਹੀਦ ਬਾਬਾ ਗੁਣੀਆਂ ਜੀ ਦਾ ਸਲਾਨਾ ਜੋੜ ਮੇਲਾ ਨਗਰ ਨਿਵਾਸੀ ਅਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਸਦਕਾ ਸੰਤ ਬਾਬਾ ਸੁਰਜੀਤ ਸਿੰਘ ਜੀ ਦੀ ਰਹਿਨੁਮਾਈ ਹੇਠ ਬੜੇ ਹੀ ਉਤਸ਼ਾਹ ਨਾਲ ਮਨਾਇਆ ਗਿਆ।
ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ।
ਇਹ ਗੱਲ ਜ਼ਿਕਰਯੋਗ ਹੈ ਕਿ ਮੇਲੇ ਦਾ ਸਾਰਾ ਉਪਰਾਲਾ ਸੰਤ ਬਾਬਾ ਸੁਰਜੀਤ ਸਿੰਘ ਜੀ ਬਹੁਤ ਹੀ ਸੁਚੱਜੇ ਢੰਗ ਨਾਲ ਕਰਵਾਉਂਦੇ ਹਨ।
ਸਤਨਾਮ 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 ਜੀ। ਵਾਹਿਗੁਰੂ।
ਅਖੰਡ ਪਾਠ ਸਾਹਿਬ ਜੀ ਦੀ ਲੜੀ ਦੇ ਭੋਗ ਤੋਂ ਉਪਰੰਤ ਖੁੱਲ੍ਹੇ ਪੰਡਾਲਾਂ ਵਿੱਚ ਧਾਰਮਿਕ ਦੀਵਾਨ ਸਜਾਏ ਗਏ, ਜਿਸ ਵਿੱਚ ਦੇਸ਼ ਦੇ ਪ੍ਰਸਿੱਧ ਰਾਗੀ ਢਾਡੀ ਕਵੀਸ਼ਰ ਜਥਿਆਂ ਸੰਗਤਾਂ ਸੰਗਤਾਂ ਨੂੰ ਗੁਰ ਇਤਿਹਾਸ ਨਾਲ ਜੋੜਿਆ।
ਬਈ ਇੱਕ ਪਾਸੇ ਜੋਰਾ, ਇੱਕ ਪਾਸੇ ਜੋਰ ਪੂਰਾ ਸਰਕਾਰ ਦਾ, ਦੂਜੇ ਬੰਨੇ ਪੁੱਤ ਪੱਗ ਵੱਟ ਯਾਰ ਦਾ, ਦੂਜੇ ਬੰਨੇ ਪੁੱਤ ਪੱਗ ਵੱਟ ਯਾਰ ਦਾ।
ਉਹ ਵੈਰ ਲੈਣਾ ਚਾਹੁੰਦੇ, ਵੈਰ ਲੈਣਾ ਚਾਹੁੰਦੇ ਜਰਨੈਲ ਮੱਸੇ ਦਾ, ਦੱਸੋ ਕੀ ਕਸੂਰ ਭੋਰਾ ਜੰਮੇ ਬੱਚੇ ਦਾ, ਦੱਸੋ ਕੀ ਕਸੂਰ ਭੋਰਾ ਜੰਮੇ ਬੱਚੇ ਦਾ।
ਗੁਰੂ ਕਾ ਲੰਗਰ ਅਤੁੱਟ ਵਰਤਾਇਆ ਗਿਆ। ਸੰਗਤਾਂ ਨੇ ਸੇਵਾ ਕਰਕੇ ਆਪਣਾ ਜੀਵਨ ਸਫਲ ਕੀਤਾ।
ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ।
ਰਾਮ ਨਾਮ।
ਇਸ ਮੌਕੇ ਗਰਮੀ ਨੂੰ ਦੇਖਦਿਆਂ ਸਮੂਹ ਨਗਰ ਨਿਵਾਸੀ ਅਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਸਦਕਾ ਠੰਡੇ ਮਿੱਠੇ ਜਲ, ਕੋਲਡ ਡਰਿੰਕ ਅਤੇ ਬਨਾਨਾ ਸ਼ੇਕ, ਅਨੇਕ ਪ੍ਰਕਾਰ ਦੇ ਲੰਗਰ ਲਾਏ ਗਏ। ਸ਼ਾਮ ਨੂੰ ਇਹ ਮੇਲਾ ਆਪਣੀਆਂ ਨਿੱਘੀਆਂ ਯਾਦਾਂ ਛੱਡਦਾ ਹੋਇਆ ਸੰਪੰਨ ਹੋ ਗਿਆ। ਤੁਸੀਂ ਦੇਖ ਰਹੇ ਹੋ ਨਿਊ ਪੰਜਾਬ ਨਿਊਜ਼, ਰਾਣਾ ਅਲੀਪੁਰ ਅਤੇ ਕੇ ਐਸ ਭੱਟੀ ਦੀ ਵਿਸ਼ੇਸ਼ ਰਿਪੋਰਟ। ਇਹ ਰਿਪੋਰਟ ਦੇਖਣ ਵਾਲੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਸ channel new Punjab news channel ਨੂੰ ਸਬਸਕ੍ਰਾਈਬ, ਲਾਈਕ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖਣਾ। ਧੰਨਵਾਦ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਸੀ ਵਾਲਾ ਸਿਰ ਜਿਹੜੇ ਬੰਦੇ ਵੱਡਿਆ, ਪਿੰਡ ਵਿੱਚੋਂ ਉਸ ਨੂੰ ਚੀਰਾਂ ਦਾ ਕੱਢਿਆ, ਪਿੰਡ ਵਿੱਚੋਂ ਉਸ ਨੂੰ ਚੀਰਾਂ ਦਾ ਕੱਢਿਆ।
ਬੀਕਾਨੇਰ ਬੈਠਾ ਆਗੂ ਬਣਿਆ ਜਥੇਦਾਰ, ਦੱਸੋ ਕੀ ਕਸੂਰ ਭੋਰਾ ਜਿੰਨੇ ਬੱਚੇ ਦਾ, ਦੱਸੋ ਕੀ ਕਸੂਰ ਭੋਰਾ ਜਿੰਨੇ ਬੱਚੇ ਦਾ।
ਬਈ ਫੜੋ ਜਾ ਕੇ ਉਹਨੂੰ ਜਿਸ ਤਰ੍ਹਾਂ ਫੜੀਦਾ, ਲੜੋ ਜਾ ਕੇ ਉੱਥੇ ਜਿਸ ਤਰ੍ਹਾਂ ਲੜੀਦਾ, ਲੜੋ ਜਾ ਕੇ ਉੱਥੇ ਜਿਸ ਤਰ੍ਹਾਂ ਲੜੀਦਾ।
ਫਿਰ ਚੱਖ ਲੈ ਸਵਾਦ ਤਾਜੇ ਜੁੱਧ ਮੱਚੇ ਦਾ, ਚੱਖ ਲੈ ਸਵਾਦ ਤਾਜੇ ਜੁੱਧ ਮੱਚੇ ਦਾ, ਦੱਸੋ ਕੀ ਕਸੂਰ ਭੋਰਾ ਜਿੰਨੇ ਬੱਚੇ ਦਾ, ਦੱਸੋ ਕੀ ਕਸੂਰ ਭੋਰਾ ਜਿੰਨੇ ਬੱਚੇ ਦਾ।
ਉਹ ਭੋਰਾ ਜਿੰਨਾ ਬੱਚਾ ਗਲ ਨਾ ਮੈਂ ਲਾ ਲਿਆ, ਪੁੱਤਾਂ ਤੋਂ ਪਿਆਰਾ ਰੱਖ ਕੇ ਮੈਂ ਪਾਲਿਆ, ਪੁੱਤਾਂ ਤੋਂ ਪਿਆਰਾ ਰੱਖ ਕੇ ਮੈਂ ਪਾਲਿਆ।
ਮਾਂ ਦਾ ਪਿਆਰ ਮਨ ਤਾਈ ਜੱਚੇ ਦਾ, ਦੱਸੋ ਕੀ ਕਸੂਰ ਭੋਰਾ ਜਿੰਨੇ ਬੱਚੇ ਦਾ, ਦੱਸੋ ਕੀ ਕਸੂਰ ਭੋਰਾ ਜਿੰਨੇ ਬੱਚੇ ਦਾ।
ਬਈ ਭੋਰਾ ਜਿੰਨੇ ਬੱਚੇ ਉੱਤੇ ਕਰੋ ਕਹਿਰ ਨਾ, ਇਸ ਤਾਂ ਵਿਚਾਰੇ ਦਾ ਕਿਸੇ ਨੂੰ ਵੈਰ ਨਾ, ਇਸ ਤਾਂ ਵਿਚਾਰੇ ਦਾ ਕਿਸੇ ਨਾ ਵੈਰ ਨਾ।
ਫੁੱਲਾਂ ਜਿਹਾ ਸਰੀਰ ਕੋਮਲ ਜੇ ਕੱਚੇ ਦਾ, ਦੱਸੋ ਕੀ ਕਸੂਰ ਭੋਰਾ ਜਿੰਨੇ ਬੱਚੇ ਦਾ, ਦੱਸੋ ਕੀ ਕਸੂਰ ਭੋਰਾ ਜਿੰਨੇ ਬੱਚੇ ਦਾ।
ਉਹ ਸੋਚੋ ਕੁਝ ਦਿਲ ਚ ਭਾਰੇ ਚ ਬਹਿਣਿਓ, ਝੋਟਿਆਂ ਦੇ ਵੈਰ ਕੱਟਿਆਂ ਤੋਂ ਲੈਣਿਓ, ਝੋਟਿਆਂ ਦੇ ਵੈਰ ਕੱਟਿਆਂ ਤੋਂ ਲੈਣਿਓ।
ਫਿਰ ਟਾਕਰਾ ਕਰੋ ਜਾ ਤੇਗਾਂ ਉੱਤੇ ਨੱਚੇ ਦਾ,
ਇੱਕ ਪਾਸੇ ਜੋਰਾ, ਇੱਕ ਪਾਸੇ ਜ਼ੋਰ ਪੂਰਾ ਸਰਕਾਰ ਦਾ, ਦੂਜੇ ਬੰਨੇ ਪੁੱਤ ਪੱਗ ਵੱਟ ਯਾਰ ਦਾ, ਦੂਜੇ ਬੰਨੇ ਪੁੱਤ ਪੱਗ ਵੱਟ ਯਾਰ ਦਾ।
ਉਹ ਵੈਰ ਲੈਣਾ ਚਾਹੁੰਦੇ, ਵੈਰ ਲੈਣਾ ਚਾਹੁੰਦੇ ਜਰਨੈਲ ਮੱਸੇ ਦਾ, ਦੱਸੋ ਕੀ ਕਸੂਰ ਭੋਰਾ ਜਿੰਨੇ ਬੱਚੇ ਦਾ, ਦੱਸੋ ਕੀ ਕਸੂਰ ਭੋਰਾ ਜਿੰਨੇ ਬੱਚੇ ਦਾ।
ਦੇ ਵਿੱਚ ਖਲੋ ਕੇ ਹੱਥ ਜੋੜ ਕੇ ਨੱਥਾ ਖਹਿਰਾ ਨੂਰਦੀਨ ਨੂੰ ਸੰਬੋਧਨ ਹੋ ਕੇ ਕਹਿੰਦਾ ਕਹਿੰਦਾ ਫੌਜਦਾਰ ਸਾਹਿਬ ਤੁਸੀਂ ਸਿਆਣੇ ਜੇ, ਇਹ ਭੋਰਾ ਜਿੰਨੇ ਬੱਚੇ ਦਾ ਗੁਨਾਹ ਤੇ ਦੱਸੋ। ਇਹਨੂੰ ਤੇ ਇਹ ਨਹੀਂ ਪਤਾ ਵੀ ਆਪਣਾ ਕੌਣ ਆ ਤੇ ਬਗਾਨਾ ਕੌਣ ਆ, ਇਹਨੂੰ ਤੇ ਇਹ ਨਹੀਂ ਪਤਾ ਉੱਚਾ ਕੌਣ ਆ ਨੀਵਾਂ ਕੌਣ ਆ, ਇਹਨੂੰ ਇਹ ਕੋਈ ਨਹੀਂ ਪਤਾ ਸਿੱਖ ਕੌਣ ਆ ਤੇ ਹਿੰਦੂ ਕੌਣ ਆ, ਮੁਸਲਮਾਨ ਕੌਣ ਆ। ਤੇ ਜਨਾਬ ਤੁਸੀਂ ਇਸ ਭੋਰਾ ਜਿੰਨੇ ਬੱਚੇ ਦਾ ਮੈਨੂੰ ਕਹਿ ਰਹੇ ਹੋ ਵੀ ਮੈਨੂੰ ਇਹ ਬੱਚਾ ਮੇਰੇ ਕੋਲ ਪੇਸ਼ ਕਰੋ। ਜਨਾਬ ਬੇਨਤੀ ਏਦਾਂ ਵੀ ਜੇ ਤੁਸੀਂ ਬਦਲਾ ਹੀ ਲੈਣਾ ਚਾਹੁੰਦੇ ਆ ਤੇ ਫਿਰ ਝੋਟਿਆਂ ਦੇ ਵੈਰ ਕੱਟਿਆਂ ਤੋਂ ਕਾਹਨੂੰ ਲਈਦੇ? ਜੇ ਤੁਸੀਂ ਮਰਦ ਖਵਾਉਂਦੇ ਆ, ਜੇ ਤੁਸੀਂ ਫੌਜਦਾਰ ਖਵਾਉਂਦੇ ਆ, ਤੁਸੀਂ ਮੀਰਾ ਕੋਟ ਨੂੰ ਜੋ ਆਏ ਤੇ ਉਧਰ ਨੂੰ ਬੀਕਾਨੇਰ ਨੂੰ ਮੂੰਹ ਕਰ ਦਿਓ, ਨਾਲੇ ਪਤਾ ਲੱਗਦਾ ਨਾ ਸਿੰਘਾਂ ਦੇ ਕਰੜੇ ਹੱਥਾਂ ਦਾ। ਆ ਜਦੋਂ ਸਿੰਘਾਂ ਦੀ ਗੱਲ ਚੱਲਦੀ ਤੇ ਮੈਨੂੰ ਪਤਾ ਜਿਹੜੀਆਂ ਮਹਾਂਕਾਲ ਫੌਜਾਂ ਹੁੰਦੀਆਂ ਉਹਨਾਂ ਨੂੰ ਨਸ਼ਾ ਚੜ੍ਹਦਾ। ਕਿਉਂਕਿ ਬੇਨਤੀ ਕਰਾਂ ਗੁਰੂ ਕਲਗੀਧਰ ਨੇ ਸਿੰਘ ਸਾਜਿਆ ਹੀ ਏਦਾਂ ਦਾ। ਕਿੱਦਾਂ ਦਾ? ਉਹ ਪੁੱਛਿਆ ਸੀ ਨਾ ਪੁੱਛਣ ਵਾਲੇ ਨੇ, ਤੇ ਫਿਰ ਦੱਸਣ ਵਾਲਾ ਦੱਸਦਾ ਸੀ ਵੀ ਸਿੰਘਾਂ ਦਾ ਰੋਹਬ ਕਿੱਦਾਂ ਦਾ। ਕਹਿੰਦਾ ਸੁਣੋ ਬਾਦਸ਼ਾਹ ਤੁਝੇ ਸਿੰਘੋਂ ਕੀ ਸੁਨਾਊਂ ਬਾਤ, ਅੱਲਾ ਕੀ ਕਸਮ ਮੇਰੀ ਕਾਂਪਤੀ ਜ਼ਬਾਨ ਹੈ, ਛੇ ਛੇ ਫੁੱਟ ਲੰਬੇ हाथ नेजे जैसे खंबे, तक मौत ताको कंबे, सिंह काल के समान है, मोटी मोटी मूछें और नेत्र हैं लाल, नारा जब मारे तब निकलते प्राण है। हाय मेरे अल्लाह, सिंह करे जब हल्ला पर जाए तरथल्ला, मोको कसम कुरान है। सुनो बादशाह तुझे सिंहों की सुनाऊं बात, अल्लाह की कसम मेरी कांपती जबान है। ਕਹਿੰਦਾ ਉਹਨੂੰ ਮੂੰਹ ਕਰੋ। ਹਾਂ ਤੁਸੀਂ ਘਰਾਂ ਨੂੰ ਚੱਲ ਜਾਓ, ਏਦਾਂ ਗੱਲਾਂ ਨਹੀਂ ਬਣਦੀਆਂ। ਜੇ ਖੁਸ਼ੀ ਦੇ ਸਮੇਂ ਤੇਰੇ ਨਾਲ ਰਹੇ ਆ, ਜੇ ਤੈਨੂੰ ਭੀੜ ਬਣੀ ਜੱਟਾ ਨਾਲ ਮਰਾਂਗੇ ਤੇਰੇ।
ਚੌਂਕੀਦਾਰ ਤੇ ਸੁਣ ਕਾਮਾ ਬੋਲੇ ਵੱਟ ਮੱਥੇ ਤੇ ਪਾ ਕੇ, ਅਸੀਂ ਵਫਾਦਾਰ ਤੇਰੇ, ਸਾਨੂੰ ਵੇਖ ਲਾਈ ਅਜਮਾ ਕੇ।
ਕੀ ਹੋਇਆ ਰੰਗੜਾਂ ਨੇ ਪਾ ਲਏ ਆਣ ਪਿੰਡ ਨੂੰ ਘੇਰੇ, ਜੇ ਤੈਨੂੰ ਪੀੜ ਬਣੀ ਜੱਟਾਂ ਨਾਲ ਮਰਾਂਗੇ ਤੇਰੇ।
ਚੌਂਕੀ ਪਿੰਡ ਦਾ ਜੰਮਿਆ ਜਾਇਆ, ਸਾਨੂੰ ਤੇ ਮਾਣ ਬੜਾ, ਉਸਨੇ ਮੱਸੇ ਨੂੰ ਝਟਕਾਇਆ।
ਉਸ ਪਾਪੀ ਰੰਗੜ ਨੇ ਲਾਏ ਵਿੱਚ ਹਰਮੰਦਰ ਡੇਰੇ, ਜੇ ਤੈਨੂੰ ਪੀੜ ਬਣੀ ਜੱਟਾਂ ਨਾਲ ਮਰਾਂਗੇ ਤੇਰੇ।
ਜਿੱਦਾਂ ਵੀ ਹੋ ਸਕਦਾ ਰਾਏ ਸਿੰਘ ਦੀ ਜਾਨ ਬਚਾਈਏ, ਪਈ ਦੁਨੀਆ ਯਾਦ ਕਰੇ ਐਸੇ ਕਰੜੇ ਹੱਥ ਵਿਖਾਈਏ।
ਸਿਰ ਤੇ ਮੌਤ ਖੜੀ ਓਏ, ਜੇ ਸਿਰ ਤੇ ਮੌਤ ਖੜੀ ਵਰੀਏ ਬਾਨੇ ਅਣਖ ਦੇ ਸੇਰੇ, ਜੇ ਤੈਨੂੰ ਪੀੜ ਬਣੀ ਜੱਟਾਂ ਨਾਲ ਮਰਾਂਗੇ ਤੇਰੇ।
ਇੱਕ ਸਿੰਘ ਨੇ ਤੂੰ ਫੜ ਲਈ, ਫੜ ਲਈ ਡਾਂਗ ਦਸਮੀ ਦੂਜੇ, ਜੋ ਆ ਗਏ ਮਾਰ ਥੱਲੇ ਗੁੱਗੇ ਜਾਣੇ ਉਹਨਾਂ ਦੇ ਪੂਜੇ।
ਜ਼ਹਿਰੀ ਨਾਗਾਂ ਨੂੰ ਪਾਉਣ ਪਟਾਰੀ ਕੀਲ ਸਪੇਰੇ, ਜੇ ਤੈਨੂੰ ਪੀੜ ਬਣੀ ਜੱਟਾਂ ਨਾਲ ਮਰਾਂਗੇ ਤੇਰੇ।
ਨੱਥੇ ਦਾ ਪੁੱਤ ਗੱਭਰੂ ਲੈ ਕੇ ਬਰਛਾ ਹੱਥ ਵਿੱਚ ਗੱਜਿਆ, ਇੱਕ ਨਾਲ ਪਾਣ ਜਾਵੀ ਜਾਵੇ ਨਾਲ ਬਰਾਤੀ ਸਜਿਆ।
ਹੱਸ ਹੱਸ ਕੇ ਮਰਦਾਂ ਨੇ, ਹੱਸ ਹੱਸ ਕੇ ਮਰਦਾਂ ਨੇ, ਹੱਸ ਹੱਸ ਕੇ ਮਰਦਾਂ ਨੇ ਲੈਣੇ ਨਾਲ ਮੌਤ ਦੇ ਫੇਰੇ, ਜੇ ਤੈਨੂੰ ਪੀੜ ਬਣੀ ਜੱਟਾਂ ਨਾਲ ਮਰਾਂਗੇ ਤੇਰੇ।
ਲਾ ਕਿੱਲੀਓਂ ਧੁਨਸ ਲਿਆ, ਪੱਥਾਂ ਨਾਲ ਤੀਰਾਂ ਦੇ ਭਰਿਆ, ਪਾ ਤੇਗ ਗਾਤਰੇ ਚ ਨੱਥੇ ਯਾਦ ਗੁਰਾਂ ਨੂੰ ਕਰਿਆ।
ਮੋਢੇ ਰਾਏ ਨੂੰ ਕਹਿੰਦਾ ਕੂਚ ਕਰ ਜੀਏ ਡੇਰੇ, ਜੇ ਤੈਨੂੰ ਪੀੜ ਬਣੀ ਜੱਟਾਂ ਨਾਲ ਮਰਾਂਗੇ ਤੇਰੇ।
ਆ ਕੰਧ ਟੱਪ ਕੇ ਪਿਛਲੇ ਦਾ ਤੁਰ ਪਿਆ ਮਰਦ ਸੂਰਮਾ ਨੱਥਾ, ਉਸ ਨਾਲ ਬਹਾਦਰ ਦੇ ਤੁਰ ਪਿਆ ਚੌਂ ਵੀਰਾਂ ਦਾ ਜੱਥਾ।
ਕੋਈ ਵਿਰਲਾ ਨੱਥੇ ਜਾ, ਕੋਈ ਵਿਰਲਾ ਨੱਥੇ ਜਾ, ਕੋਈ ਵਿਰਲਾ ਨੱਥੇ ਜਾ, ਜੱਗ ਤੇ ਫੋਕੇ ਯਾਰ ਬਥੇਰੇ।
ਜੱਗ ਤੇ ਫੋਕੇ ਯਾਰ ਬਥੇਰੇ।
ਤੈਨੂੰ ਭੀੜ ਬਣੀ ਜੱਟਾਂ ਨਾਲ ਮਰਾਂਗੇ ਤੇਰੇ, ਜੇ ਤੈਨੂੰ ਭੀੜ ਬਣੀ ਜੱਟਾਂ ਨਾਲ ਮਰਾਂਗੇ ਤੇਰੇ।
ਭੱਜ ਕੇ ਦੋਵੇਂ ਕੋਲ ਆ ਕੇ ਕਹਿੰਦੇ, ਜੱਟਾ ਜੇ ਤੈਨੂੰ ਭੀੜ ਬਣੀ ਤੇਰੇ ਨਾਲ ਮਰਾਂਗੇ। ਤੇ ਦੱਸੋ ਵੀ ਇਹਦੇ ਤੇ ਕੀ ਮੈਂ ਜਾਤਾਂ ਵੰਡਤੀਆਂ? ਇਹਦੇ ਭਾਈਚਾਰਾ ਇਕੱਠਾ ਨਾ ਜੀ। ਜੱਟ ਦਾ ਮਜਬੀ ਸਿੱਖ ਤੋਂ ਬਿਨਾਂ ਨਹੀਂ ਜੇ ਸਰਦਾ ਤੇ ਮਜਬੀ ਸਿੱਖ ਦਾ ਜ਼ਿਮੀਂਦਾਰ ਤੋਂ ਬਿਨਾਂ ਨਹੀਂ ਜੇ ਸਰਦਾ। ਸਮਾਜੀ ਤੌਰ ਤੇ ਛੱਡੋ, ਅਸੀਂ ਭਾਈ ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਮਹਾਰਾਜ ਕਹਿੰਦੇ ਨੀਚ ਜਾਤ ਹਰ ਜਪਤਿਆਂ ਉੱਤਮ ਪਦਵੀ ਪਾਏ। ਮਹਾਰਾਜ ਸਾਹਿਬ ਜੀ ਕਹਿੰਦੇ ਜੇ ਨੀਵੀਂ ਜਾਤ ਦਾ ਵੀ ਹੋ ਕੇ ਪਰਮੇਸ਼ਰ ਦੀ ਬੰਦਗੀ ਕਰ ਲੈ ਤੇ ਵੱਡਾ ਮਰਤਬਾ ਪਾ ਲੇਗਾ, ਜੇ ਵੱਡੀ ਵੱਡੀ ਜਾਤ ਦਾ ਵੀ ਹੋ ਕੇ ਨੀਚ ਘਟੀਆ ਕੰਮ ਕਰ ਜੇਗਾ ਤੇ ਫਿਰ ਜੱਗ ਤੋਂ ਲਾਹਨਤਾਂ ਹੀ ਖੱਟ ਕੇ ਜਾਵੇਂਗਾ। ਗੁਰੂ ਕਿਰਪਾ। ਜਦੋਂ ਐਸੇ ਬਚਨ ਚੱਲੇ ਸਾਰੇ ਤਿਆਰ ਬਰ ਤਿਆਰ ਨੇ। ਤੇ ਬੇਨਤੀ ਕਰਾਂ ਜਿੱਥੇ ਇਹ ਸਾਰੇ ਨੇ ਇੱਥੇ ਨੱਥੇ ਦਾ ਭਣੇਵਾਂ ਜਿਹੜਾ ਮਿਲਣ ਵਾਸਤੇ ਆਇਆ ਹੋਇਆ, ਇਹ ਵੀ ਤਿਆਰ ਬਰ ਤਿਆਰ। ਸਾਰਿਆਂ ਨੇ ਪੱਕਾ ਫੈਸਲਾ ਕਰ ਲਿਆ, ਕਹਿੰਦੇ ਵੀ ਰਾਏ ਸਿੰਘ ਨੂੰ ਨਹੀਂ ਫੜਾਉਣਾ, ਹੁਣ ਲੜਨੀ ਆਪਾਂ ਧਰਮ ਦੀ ਜੰਗ। ਤੇ ਨੱਥਾ ਕਹਿੰਦਾ ਵੀ ਆਪਾਂ ਸਾਰੇ ਹੁਣ ਕਰੀਏ ਤਿਆਰੀ, ਆਪੋ ਆਪਣੇ ਸ਼ਸਤਰ ਕਰ ਲੋ ਜੀ ਪਹਿਰੇ। ਤੇ ਕੰਧ ਤੋਂ ਲਾਹੀ ਕਮਾਨ, ਲਾਹਿਆ ਤੀਰਾਂ ਵਾਲਾ ਭੱਥਾ ਤੇ ਨੱਥੇ ਨੇ ਮੋਢੇ ਮੋਢੇ ਤੇ ਟੰਗ ਲਿਆ। ਭੱਥਾ ਤੀਰਾਂ ਦੇ ਨਾਲ ਭਰਿਆ ਹੋਇਆ, ਕਮਾਨ ਦਾ ਚਿੱਲਾ ਖਿੱਚ ਕੇ ਵੇਖਿਆ ਨੇ, ਤੰਦੀ ਖਿੱਚ ਕੇ ਵੇਖੀ, ਤਿਆਰ ਬਰ ਤਿਆਰ। ਐ ਤਿਆਰੀ 'ਚ ਮਰਦ ਨੇ ਉਸ ਕਮਾਨ ਨੂੰ ਚੁੰਮਿਆ। ਤੇ ਸੰਗਤ ਜੀ ਆਹ ਜਿਹੜੀ ਬਿਨਾਂ ਸ਼ਸਤਰ ਕੇ ਸੰਗ ਨਰੰਗ ਭੇਟ ਜਾਨੋ, ਗਹੇ ਕਾਨ ਤਾਕੋ ਕਿਤੀ ਲੈ ਸਦਾਨੋ, ਇਹੀ ਮੋਰ ਆਗਿਆ ਸੁਣੋ ਹੇ ਪਿਆਰੇ, ਬਿਨਾਂ ਸ਼ਸਤਰ ਕੇ ਸੰਗ ਨਾ ਦਿਓ ਦਿਦਾਰੇ। ਆਹ ਜਿਹੜੀ ਤੇਗ ਆ ਨਾ, ਜਿਹਦੀ ਬਾਬਤ ਬਚਨ ਪੜ੍ਹਦੇ ਆ, ਸ਼ਸਤਰਹੀਨ ਇਹ ਕਬੂ ਨਾ ਹੋਈ ਹੈ। ਨੱਥੇ ਨੇ ਤਲਵਾਰ ਚੁੰਮ ਕੇ ਤੇ ਆਪਣੇ ਗਾਤਰੇ ਕਰ ਲਈ। ਇਹਦੇ ਪੁੱਤ ਦੇ ਹੱਥ ਆਈ ਆ ਜੀ ਤਲਵਾਰ, ਇਹਦੇ ਭਣੇਵੇਂ ਦੇ ਹੱਥ ਆਈ ਆ ਜੀ ਦੁਸੰਮੀ ਡਾਂਗ, ਚੌਂਕੀਦਾਰ ਦੇ ਹੱਥ ਆਈ ਆ ਛਵੀ, ਬਾਕੀ ਸਾਰਿਆਂ ਦੇ ਹੱਥ ਤੇ ਕੁਝ ਨਾ ਕੁਝ ਆ ਗਿਆ। ਤੇ ਬਾਬਾ ਜੀਵਨ ਸਿੰਘ ਦੀ ਫੌਜ ਪਾਸੇ ਆਸੇ ਵੇਂਹਦੀ ਆ। ਮਜਬੀ ਸਿੰਘ ਸੂਰਮਾ ਇਹ ਕਦੇ ਖੱਬੇ ਵੇਂਹਦਾ, ਇਹ ਕਦੇ ਸੱਜੇ ਵੇਂਹਦਾ, ਇਹ ਵੇਂਹਦਾ ਵੀ ਇਹਨਾਂ ਸਾਰਿਆਂ ਆਪੋ ਆਪਣੇ ਸ਼ਾਸਤਰ ਪਹਿਰੇ ਕਰ ਲਿਆ ਤੇ ਆਪਾਂ ਕਿੱਦਾਂ ਕਰਨਾ। ਇਹ ਰਤੀ ਕ ਚਾਰ ਕ ਕਰਮਾ ਪਰਾਂ ਨੂੰ ਗਿਆ ਤੇ ਪਾਸੇ ਤੇ ਇੱਕ ਸਾਢੇ ਕੁ ਚਾਰ ਫੁੱਟ ਦਾ ਬੇਰੀ ਦਾ ਟੰਬਾ ਇਹਦੇ ਟੇਟੇ ਚੜ ਗਿਆ, ਘਟੇ ਨਾਲ ਭਰਿਆ ਪਿਆ ਸੀ। ਇਹਨੇ ਲਾਹਿਆ ਮੋਢਿਓਂ ਪਰਨਾ, ਬੇਰੀ ਦੇ ਟੰਬੇ ਦਾ ਘਟਾ ਝਾੜਦਾ ਤੁਰਿਆ ਆਉਂਦਾ। ਉਹਨਾਂ ਨੂੰ ਆਂਦਾ, ਭਾਊ ਉਹ ਤੇਰੀ ਤਲਵਾਰ ਵੱਜੀ ਤੇ ਤੇ ਭਾਵੇਂ ਕੋਈ ਪਾਣੀ ਮੰਗਦੇ, ਇਹਨੂੰ ਵੱਜਾ ਮਜਬੀ ਦਾ ਸੋਟਾ, ਉਹਨੇ ਨੀ ਉਹ ਮੁੜ ਪਾਣੀ ਮੰਗਣਾ। ਵੇਖ ਨਜ਼ਾਰਾ ਬਣਦਾ ਕੀ। ਸਾਰਿਆਂ ਕੀਤੀ ਆ ਜੀ ਤਿਆਰੀ, ਸ਼ਸਤਰ ਸਾਰਿਆਂ ਨੇ ਚੁੰਮੇ, ਭੱਥਾ ਤੀਰਾਂ ਦੇ ਨਾਲ ਭਰ ਕੇ ਤੇ ਜਦੋਂ ਮੋਢੇ ਟੰਗ ਰਿਹਾ ਸੀ ਨਾ ਜੀ ਨੱਥਾ, ਇਹਦੀਆਂ ਲੱਤਾਂ ਨੂੰ ਸਰਦਾਰ ਰਾਏ ਸਿੰਘ ਚਿੰਬੜਿਆ।
ਕਾਲਜਾ ਮੂੰਹ ਥਾਣੀ ਆਉਣ ਪੈ ਗਿਆ ਨੱਥੇ ਦਾ। ਜਦੋਂ ਲੱਤਾਂ ਦੇ ਨਾਲ ਚਿੰਬੜੇ ਰਾਏ ਸਿੰਘ ਵੱਲੇ ਤੱਕਿਆ, ਉਹਦੇ ਮੱਥੇ ਵੱਲੇ ਤੱਕਿਆ, ਉਹਦੇ ਮੁੱਖ ਵੱਲੇ ਤੱਕਿਆ। ਸੰਗਤ ਜੀ ਬੇਨਤੀ ਕਰਾਂ, ਤੁਸੀਂ ਪਰਿਵਾਰਾਂ ਵਾਲੇ ਆ, ਬੱਚਿਆਂ ਵਾਲੇ ਆ, ਕਿਤੇ ਆਪਣੇ ਬੱਚੇ ਵੱਲੇ ਨਜ਼ਰ ਮਾਰ ਕੇ ਵੇਖਿਓ। ਪੰਜਾਂ ਸੱਤਾਂ ਸਾਲਾਂ ਦਾ ਬੱਚਾ ਹੋਵੇ ਤੇ ਕਿਵੇਂ ਅਸੀਂ ਉਹਦੇ ਸਾਈਂ ਜੀਨੇ ਆ, ਆਪਣੇ ਮੂੰਹ ਚੋਂ ਜਾਂਦੀ ਬੁਰਕੀ ਕੱਢ ਕੇ ਵੀ ਆਪਣੇ ਬੱਚੇ ਦੇ ਮੂੰਹ 'ਚ ਪਾ ਦਿੰਦੇ ਆ। ਨੱਥਾ ਜਾਣਦਾ ਇਹ ਬੱਚਾ ਤੇ ਮੇਰਾ ਨਹੀਂ, ਪਰ ਜਿਹਦਾ ਹੈ ਉਹ ਮੈਨੂੰ ਜ਼ਿੰਮੇਵਾਰੀ ਦੇ ਕੇ ਗਿਆ। ਜੇ ਮੈਂ ਇਸ ਮਾਸੂਮ ਜਿਹੀ ਜਾਨ ਨੂੰ ਫੜਾ ਦਾਂ ਤੇ ਪਰਮੇਸ਼ਰ ਦੀ ਦਰਗਾਹ 'ਚ ਜਵਾਬ ਕੀ ਦੇਵਾਂਗਾ? ਕਿਉਂਕਿ ਉੱਥੇ ਸੱਚੇ ਹੀ ਸੱਚ ਨਿਬੜੈ, ਝੁਣ ਵੱਖ ਕੱਢੇ ਜਜਮਾਲਿਆ, ਥਾਉ ਨਾ ਪੈਣੀ ਕੂੜਿਆਰ, ਮੋਹ ਕਾਲੇ ਦੋਜਕ ਚਾਲਿਆ, ਤੇਰੇ ਨਾਏ ਰਤੇ ਸੇ ਜਿਣ ਗਏ, ਹਾਰ ਗਏ ਸੇ ਠੱਗਣ ਵਾਲਿਆ, ਲਿਖ ਨਾਵੈ ਧਰਮ ਬਹਾਲਿਆ। ਜਦੋਂ ਵਚਨ ਚੱਲੇ, ਲੱਤਾਂ ਦੇ ਨਾਲ ਚਿੰਬੜੇ ਦਾ ਮੂੰਹ ਤੱਕਿਆ ਤੇ ਨੱਥਾ ਖਹਿਰਾ ਸਰਦਾਰ ਰਾਏ ਸਿੰਘ ਨੂੰ ਸੰਬੋਧਨ ਹੋ ਕੇ ਕਹਿੰਦਾ, ਪੁੱਤ ਅਸੀਂ ਧਰਮ ਦੀ ਜੰਗ ਲੜਨ ਲੱਗੇ ਆ। ਕਿਸੇ ਦੇ ਕੋਲ ਆ ਤਲਵਾਰ, ਕਿਸੇ ਦੇ ਕੋਲ ਆ ਦਸਮੀ ਡਾਂਗ, ਕਿਸੇ ਦੇ ਕੋਲ ਛਵੀ ਬਰਛਾ ਨੇਜਾ। ਅਸੀਂ ਸਾਰੇ ਆਪੋ ਆਪਣੇ ਸ਼ਸਤਰਾਂ ਦੀ ਤਿਆਰੀ ਕਰ ਰਹੇ ਆ। ਤੇ ਨੱਥਾ ਰਾਏ ਸਿੰਘ ਦੇ ਮੂੰਹ ਤੇ ਹੱਥ ਫੇਰ ਕੇ ਕਹਿੰਦਾ, ਬੱਚੂ ਉਹ ਪੁੱਤ ਤੂੰ ਕੀ ਕਰੇਗਾ? ਤੇ ਤੋਤਲੀ ਜਿਹੀ ਜ਼ਬਾਨ ਦੇ ਨਾਲ ਨੱਥੇ ਨੂੰ ਸੰਬੋਧਨ ਹੋ ਕੇ ਕਹਿੰਦਾ, ਤਾਇਆ ਜਦੋਂ ਜੰਗ ਲੜੇਗਾ ਮੈਂ ਭੱਥੇ ਚੋਂ ਤੀਰ ਕੱਢ ਕੱਢ ਕੇ ਫੜਾਵਾਂਗਾ। ਉਹ ਜਿਉਂਦਾ ਰਹੇ ਮਰਦਾਂ, ਮਰਦਾਂ ਦੇ ਮਰਦ ਜਨਮ ਲੈਂਦੇ ਜੇ। ਮਹਿਤਾਬ ਸਿੰਘ ਦਾ ਸੱਤ ਕੁ ਸਾਲ ਦਾ ਬਾਲ ਆ ਰਾਏ ਸਿੰਘ ਭੰਗੂ, ਪਰ ਇਹਦੇ ਅੰਦਰ ਬੀਜ ਆ ਆਪਣੇ ਬਾਪ ਦਾ, ਤੇ ਬਾਪ ਦੇ ਅੰਦਰ ਬੀਜ ਦੇ ਉਸ ਅਕਾਲ ਪੁਰਖ ਮਰਦ ਅਗੰਮੜੇ ਵਾਲੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ। ਹੁਣ ਜੰਗ ਦੀ ਹੋਈ ਆ ਜੀ ਤਿਆਰੀ। ਇਹਨਾਂ ਸੋਚਿਆ ਕੰਧ ਟੱਪ ਕੇ ਪਿਛਲੇ ਪਾਸੇ ਦੀ ਜਿੰਨੀ ਦੂਰੀ ਤੇ ਜਾ ਸਕਦੇ ਆ, ਇਸ ਫੌਜ ਨਾਲ ਜਿੰਨਾ ਗੈਪ ਪੈ ਜੇ ਓਨਾ ਹੀ ਚੰਗਾ। ਪਿਛਲੇ ਪਾਸੇ ਦੀ ਨਿਕਲ ਕੇ ਹੁਣ ਤਿਆਰੀ ਦੇ ਨਾਲ ਜਾ ਰਹੇ ਨੇ। ਜਦੋਂ ਉੱਡੀ ਧੂੜ ਤੇ ਫਿਰ ਫੌਜਦਾਰ ਨੂਰਦੀਨ ਦੇ ਕੋਲ ਖਲੋਤਾ ਲੂਤੀ ਫੂਕ ਹਰ ਭਗਤ ਨਰੰਜਣੀਆਂ ਜੰਡਿਆਲੇ ਵਾਲਾ ਕਹਿੰਦਾ, ਜਨਾਬ ਉਹ ਤੁਰਿਆ ਜਾਂਦਾ ਜੇ, ਉਡਾਈ ਜਾਂਦਾ ਜੇ ਧੂੜਾਂ, ਹੱਲਾ ਮਾਰ ਕੇ ਹੁਣ ਇਹਦੇ ਤੇ ਬੋਲ ਦਈਏ ਹੱਲਾ। ਹੁਣ ਇੱਧਰ ਇੱਕ ਪਾਸੇ ਨੂਰਦੀਨ ਦੀਆਂ ਫੌਜਾਂ ਚੜੀਆਂ, ਇੱਕ ਪਾਸੇ ਇਹਦਾ ਪੰਜਾਂ ਸਿੰਘਾਂ ਦਾ ਜਥਾ। ਤਿਆਰੀ ਦੇ ਵਿੱਚ ਸਾਰੇ ਮਰਦ ਨੇ, ਨੱਥੇ ਖਹਿਰੇ ਨੇ ਆਪਣੇ ਕਮਾਨ ਦੀ ਤੰਦੀ ਨੂੰ ਟੋਹਿਆ, ਭੱਥੇ ਦੇ ਵਿੱਚ ਤੀਰਾਂ ਨੂੰ ਟੋਹਿਆ, ਪਹਿਲਾ ਤੀਰ ਕੱਢ ਕੇ ਮੱਥੇ ਦੇ ਨਾਲ ਲਾ ਕੇ ਚੁੰਮ ਕੇ ਅਕਾਲ ਪੁਰਖ ਨੂੰ ਸਿਮਰਿਆ। ਇੱਕ ਮਲੇ ਦੀ ਲੈ ਕੇ ਓਟ ਨੱਥਾ ਖਹਿਰਾ ਆਪਣੇ ਸਾਥੀਆਂ ਦੇ ਨਾਲ ਧਰਮ ਦੀ ਜੰਗ ਹੇ ਇਉਂ ਲੜਦਾ।
ਜਦ ਵੱਜਾ ਲਲਕਾਰਾ ਦੁਸ਼ਮਣ ਸ਼ੋਰ ਮਚਾਉਣ ਲੱਗੇ, ਫੜ ਲੋ ਨੱਥੇ ਤਾਈਂ ਏਦਾਂ ਆਖ ਸੁਣਾਉਣ ਲੱਗੇ, ਫੜ ਲੋ ਨੱਥੇ ਤਾਈਂ ਏਦਾਂ ਆਖ ਸੁਣਾਉਣ ਲੱਗੇ।
ਉਹ ਨਹੀਂ ਕੋਈ ਘੱਟ ਸਤਾਉਂਦਾ, ਮੱਥਾ ਜੁੜ ਗਿਆ ਪੀਰਾਂ ਨਾਲ, ਦੁਸ਼ਮਣ ਰੋਕ ਵਿਖਾਤਾ ਨੱਥੇ ਬਲੀ ਨੇ ਤੀਰਾਂ ਨਾਲ, ਦੁਸ਼ਮਣ ਰੋਕ ਵਿਖਾਤਾ ਨੱਥੇ ਬਲੀ ਨੇ ਤੀਰਾਂ ਨਾਲ।
ਜੀ ਧੰਨ ਧੰਨ ਸ਼ਹੀਦ ਬਾਬਾ ਗੁਣੀਆਂ ਜੀ ਦੀ ਕਿਰਪਾ ਜੀ।
ਇਹ ਸਾਰੇ ਦੇ ਸਾਰੇ ਇਲਾਕੇ ਦਾ ਮਾਮਲਾ ਜੇ ਮੇਰੇ ਕੋਲ ਅੰਮ੍ਰਿਤਸਰ ਪਰੇ, ਜੇ ਤੇ ਮਾਮਲਾ ਤਾਰੋਗੇ ਤੇ ਮੈਂ ਅੰਮ੍ਰਿਤਸਰ ਜਾ ਕੇ ਬੈਠਾਂਗਾ, ਜੇ ਨਹੀਂ ਤੇ ਮੈਂ ਨਹੀਂ ਜੇ ਬਹਿੰਦਾ।
ਹਾਂਜੀ, ਜੋ ਵੀ ਸਾਡੇ ਚਲੋ ਇਹ ਗੱਲ ਹੈਗੀ ਆ ਵੀ ਮੰਨ ਲਓ ਪਰਿਵਾਰ ਸਾਡਾ ਸਾਰਾ ਐਨ ਆਰ I ਆ, ਉਹਨਾਂ ਦੀ ਸਹਾਇਤਾ ਦੇ ਨਾਲ ਚਲੋ ਮੇਨ ਗੱਲ ਇਹ ਗੱਲ ਹੈਗੀ ਧੰਨ ਧੰਨ ਸ਼ਹੀਦ ਬਾਬਾ ਗੁਣੀਆਂ ਜੀ ਦੀ ਕਿਰਪਾ ਸਦਕਾ ਹੀ ਇਹ ਸਭ ਕੁਝ ਹੋ ਰਿਹਾ ਵਾ।
ਹੁਣ ਆਖਰਕਾਰ ਜ਼ਕਰੀਆ ਖਾਨ ਨੇ ਦਿੱਤੀ ਆ ਜੀ ਇਜਾਜ਼ਤ। ਕਹਿੰਦਾ ਐਵੇਂ ਹੀ ਹੋਵੇਗਾ। ਮੈਂ ਗੱਲ ਨੂੰ ਬਹੁਤਾ ਨਾ ਲਮਕਾਵਾਂ, ਮੁੱਕਦੀ ਗੱਲ ਸੱਚ ਖੰਡ ਸ੍ਰੀ ਹਰਿਮੰਦਰ ਸਾਹਿਬ ਕਾਬਜ਼ ਹੋ ਕੇ ਬਹਿ ਗਿਆ ਜੀ।
ਪਹਿਲਾਂ ਮੰਨ ਲਓ ਪਹਿਲੇ ਸੀਜ਼ਨ ਦੇ ਜੂਸ ਦਾ ਕੀਤਾ ਸੀ ਜੀ ਲੰਗਰ ਚਾਲੂ, ਜੂਸ, ਹਾਂਜੀ ਜੂਸ ਦਾ, ਚਲੋ ਉਹਦੇ ਮੁਤਾਬਕ ਉਹ ਚੱਲਿਆ। ਉਹ ਮੁੜ ਕੇ ਸਾਡੇ ਪਿੰਡ ਦੇ ਮੰਨ ਲਓ ਸਾਡਾ ਭਾਈਚਾਰਾ ਹੀ ਆ, ਉਹਨਾਂ ਨੇ ਮੰਨ ਲਓ ਸੇਵਾ ਲੈ ਲਈ, ਉਹ ਆਂਦੇ ਵੀ ਅਸੀਂ ਇਹ ਸੇਵਾ ਕਰਿਆ ਕਰਨੀ ਆ।
ਇੱਥੋਂ ਦੇ ਰਹਿਣ ਵਾਲਾ, ਇਹਦਾ ਨਾਮ ਹੈ ਜੀ ਮੀਰ ਮਸਾਨ ਉਲ ਦੀਨ। ਇਹ ਮੈਂ ਇਹਦਾ ਸਹੀ ਨਾਂ ਦੱਸਿਆ ਜਿਹੜਾ ਕਾਬਜ਼ਾਂ 'ਚ ਆ, ਜਿਹੜਾ ਕ੍ਰੋਮ ਦੇ ਸੱਤ ਕੀਆ ਲਿਖਿਆ, ਉਹਦਾ ਮੀਰ ਮਸਾਨ ਉਲ ਦੀਨ।
ਫਿਰ ਸਾਡੇ ਜੀ ਮੰਨ ਲਓ ਇਹ ਗੱਲ ਹੈਗੀ ਆ, ਚਲੋ ਕੋਈ ਵੱਖਰਾ ਨਹੀਂ ਆ ਉਹਨਾਂ ਦੇ ਨਾਲੋਂ ਸਾਡਾ ਕੋਈ ਮੰਨ ਲਓ ਸਾਡਾ ਭਾਈਚਾਰਾ ਵਾ।
ਇਹਦੇ ਮੂੰਹ ਤੇ ਇੱਕ ਮੱਥਾ ਸੀ।
ਸੱਚੇ ਪਾਤਸ਼ਾਹ ਦੀ ਬਹੁਤ ਬਾਬਾ ਗੁਣੀਆਂ ਜੀ ਦੀ ਕਿਰਪਾ ਵੀ ਸਾਡੇ ਪਿੰਡ ਦੇ ਉੱਤੇ, ਸਾਰੇ ਪਿੰਡ ਤੇ ਰਬਾਬੀਆਂ ਦੀਆਂ ਸਾਡੀਆਂ ਬੈਕਾਂ ਪੈਂਦੀਆਂ ਵਾ, ਬਹੁਤ ਸਾਡੇ ਸਾਰੇ ਬੈਕਾਂ ਵਾਲਿਆਂ ਦੇ ਬੜੀ ਕਿਰਪਾ ਸ਼ਹੀਦ ਬਾਬਾ ਗੁਣੀਆਂ ਜੀ ਦੀ, ਇਹਦਾ ਸਦਕਾ ਹੀ ਆ ਜੋ ਵੀ ਕੋ ਸਾਡੇ ਕੋ ਆ, ਸੱਚੇ ਪਾਤਸ਼ਾਹ ਦੀ ਬੜੀ ਕਿਰਪਾ।
ਮੱਥਾ ਕੀ ਹੁੰਦਾ? ਇੱਕ ਨਿਸ਼ਾਨ ਜਿਹਨੂੰ ਮੋਢਾ ਕਹਿ ਲਓ। ਇਹਦੇ ਮੂੰਹ ਤੇ ਇੱਕ ਮੋਢੇ ਦਾ ਨਿਸ਼ਾਨ ਸੀ, ਇਹਦੇ ਮੂੰਹ ਤੇ ਸੀ ਮੱਥਾ, ਤੇ ਜਾਤ ਸੀ ਇਹਦੀ ਰੰਗੜ। ਇਹਦਾ ਨਾਮ ਪੈ ਗਿਆ ਜੀ ਮੱਥਾ ਰੰਗੜ। ਇਹ ਹੁਣ ਅੰਮ੍ਰਿਤਸਰ ਕਾਬਜ਼ ਹੋ ਬੈਠਾ ਤੇ ਇਹਨੇ ਇੰਨਾ ਜ਼ਿਆਦਾ ਅਪਮਾਨ ਕਰਨਾ ਸ਼ੁਰੂ ਕਰ ਦਿੱਤਾ, ਕਿਧਰੇ ਮਾਸ, ਕਿਧਰੇ ਸ਼ਬਾਬ, ਕਿਧਰੇ ਕਬਾਬ, ਕਿਧਰੇ ਵੇਸਵਾਵਾਂ ਦਾ ਨਾਂ, ਤੇ ਸਾਰੇ ਬਚਨ ਤੁਸੀਂ ਬੜੀ
ਹਾਂਜੀ, ਬਾਕੀ ਪਿਛਲੇ ਸੀ ਪਿਛਲੇ ਸਾਲ ਜੀ ਆਪਣਾ ਹੀ ਲੰਗਰ ਆਈਸਕ੍ਰੀਮ ਦਾ, ਐਰਕੀ ਚਲੋ ਇਹ ਗੱਲ ਹੈਗੀ ਵੀ ਸਾਰੇ ਚਲੋ ਭੈਣ ਭਰਾ ਆਂਦੇ ਵੀ ਆਪਾਂ ਚਲੋ ਐਰਕੀ ਕੋਈ ਵੱਖਰਾ ਹੋਰ ਕਰੀਏ, ਹਾਂਜੀ
ਨਮਕੀਨ ਹੋਣਾ ਚਾਹੀਦਾ।
ਵਾਰੀ ਸੁਣੇ।
ਨਮਕੀਨ ਹੋਣਾ ਚਾਹੀਦਾ।
ਮੈਂ ਹੁਕਮ ਰੱਖਣਾ ਸਰਦਾਰ, ਮੈਂ ਦਾਅ ਤੇ ਭਈਏ ਦੇ ਕੀ ਬੈਠਾ।
ਫਿਰ ਚਲੋ ਇਹ ਗੱਲ ਹੈਗੀ ਆ ਐਰਕੀ ਨਮਕੀਨ ਦਾ, ਫਿਰ ਮੰਨ ਲਓ ਇਹ ਗੱਲ ਹੈਗੀ ਆ,
ਗੋਲ ਗੱਪੇ।
ਜਦੋਂ ਇਹਨੇ ਸਾਰਾ ਕੁਝ ਕਰਨਾ ਸ਼ੁਰੂ ਕਰ ਦਿੱਤਾ, ਮੁੱਕਦੀ ਗੱਲ ਮਹਾਰਾਜ ਜੀ ਦੇ ਅਸਥਾਨ ਦਾ ਅਪਮਾਨ ਇਹਨੇ ਨਿਰੰਤਰ ਕਰਨਾ ਸ਼ੁਰੂ ਕਰ ਦਿੱਤਾ।
ਹਾਂਜੀ ਕੀਤਾ। ਚਲੋ ਦੋ ਚਾਰ ਸਾਡੇ ਭਰਾ ਵਾ ਵਿੱਚ, ਉਹਨਾਂ ਚਲੋ ਮੇਰੇ ਤੋਂ ਮੇਲੇ 'ਚ ਆਇਆ ਤੇ ਨਹੀਂ ਗਾ, ਸਾਡੇ ਮੁੱਖ ਸੇਵਾਦਾਰ ਜਿਹੜੇ ਆ ਮੰਨ ਲਓ ਉਹਨਾਂ ਦਾ ਮੈਨੂੰ ਫੋਨ ਗਿਆ, ਮੰਨ ਲਓ ਕੱਲ੍ਹ ਖੀਰ ਪੂੜਿਆਂ ਦਾ ਲੰਗਰ ਸੀ ਜੀ, ਉਹ ਆਂਦੇ ਵੀ ਆਪਾਂ ਝੰਡਾ ਸਿੰਘ ਇਸ ਹਿਸਾਬ ਨਾਲ ਪ੍ਰੋਗਰਾਮ ਕਰਨਾ।
ਤੇ ਫਿਰ ਸਿੱਖ ਜਗਤ ਦੇ ਅੰਦਰ ਜਿਹਦਾ ਨਾਮ ਆਉਂਦਾ ਸਿੱਖ ਸੂਹੀਆ, ਉਹ ਇਸ ਧਰਤੀ ਤੋਂ ਤੁਰਿਆ। ਕਿੱਥੋਂ ਦਾ ਸੀ?
ਮੈਂ ਕਿਹਾ ਠੀਕ ਆ ਜੀ, ਜਿੱਦਾਂ ਤੁਸੀਂ ਆਖੋ ਉੱਦਾਂ।
ਉਹ ਸੀ ਕੰਗਾਂ ਦੇ ਰਹਿਣ ਵਾਲਾ।
ਮੈਂ ਕਿਹਾ ਵੀ ਆਪਣੀ ਸਾਰੀ ਮੰਨ ਲਓ ਜੋ ਸੇਵਾ ਸਟੈਡੀ ਆ ਬਾਬਾ ਸ਼ਹੀਦ ਬਾਬਾ ਗੁਣੀਆਂ ਜੀ ਦੀ ਜੋ, ਹਾਂਜੀ ਮੰਨ ਲਓ ਚਲੋ ਮੈਂ ਤੇ ਅੱਜ ਦੋ ਦਿਨ ਸਿਰਫ ਮਾਲਕ ਨੇ ਮੈਨੂੰ ਬਖਸ਼ੇ ਆ ਦੇਣ ਲਈ, ਉਹ ਸਾਡੇ ਚਲੋ ਸਾਰੇ ਵੀਰ ਉਹਨਾਂ ਨੂੰ ਅੱਜ ਪੰਦਰਾਂ ਦਿਨ ਹੋ ਗਏ ਸੇਵਾ ਕਰਨ ਦਿਆਂ ਨੂੰ, ਸਾਰਾ ਆਪਣੇ ਕਾਰੋਬਾਰ ਸਭ ਸੰਗੋਜ ਕੇ ਵੀਰ ਜੀ ਉਹ ਸੇਵਾ ਕਰਨ ਦਾ ਆ।
ਉਹਦਾ ਨਾਮ ਆ ਜੀ ਸਰਦਾਰ ਬਲਾਕਾ ਸਿੰਘ। ਸਰਦਾਰ ਬਲਾਕਾ ਸਿੰਘ ਗਿਆ ਜੀ ਬੁੱਢੇ ਚੌੜ, ਜਿਹੜਾ ਜਥੇਦਾਰ ਦੇ ਕੋਲ ਗਿਆ। ਉਹਦਾ ਨਾਮ ਕੀ ਆ? ਉਹਦਾ ਨਾਮ ਆ ਜੀ ਜਥੇਦਾਰ ਬੁੱਢਾ ਸਿੰਘ। ਜਥੇਦਾਰ ਬੁੱਢਾ ਸਿੰਘ ਦੇ ਕੋਲ ਗਿਆ, ਜਾ ਕੇ ਇਹਨੇ ਹੱਥ ਜੋੜ ਕੇ ਆਖਿਆ, ਕਹਿੰਦਾ ਮਹਾਰਾਜ, ਤੁਸੀਂ ਤੇ ਇੱਥੇ ਅੱਤ ਮਰਾ ਕੇ ਬੈਠੇ ਆ, ਤੁਸੀਂ ਤੇ ਸਿੰਘਾਂ ਨੂੰ ਇੱਥੇ ਗਿਣਤੀ ਵਧਾ ਰਹੇ ਆ, ਉਹ ਕਿਤੇ ਪੰਜਾਬ ਜਾ ਕੇ ਵੇਖੋ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਅਸਥਾਨ ਦਾ ਕਿੰਨਾ ਨਿਰਾਦਰ ਹੋ ਰਿਹਾ।
ਜੋ ਵੀ ਮੰਨ ਲਓ ਉਹਨਾਂ ਨੇ ਸੇਵਾ ਵਾ ਨਾ ਸਾਰੀ ਪੰਡਾਲਾਂ ਦੀ, ਲੰਗਰ ਦੀ, ਜੋ ਵੀ ਥੱਲੇ ਸਫਾਈਆਂ ਦੀ ਤੇ ਸਭ ਰੰਗ ਜੋ ਜੋ ਪੇਂਟ ਕਰਾਏ ਆ ਉਹਨਾਂ ਵੀਰਾਂ ਨੇ ਕਰਾਏ ਆ। ਉਹਨਾਂ ਦਾ ਮੈਨੂੰ ਫੋਨ ਗਿਆ, ਵੀਰ ਜੀ ਆਪਾਂ ਖੀਰ ਪੂੜੇ ਇਸ ਹਿਸਾਬ ਨਾਲ ਬਣਾਉਣੇ ਆ।
ਸਰਦਾਰ ਬਲਾਕਾ ਸਿੰਘ ਕਹਿੰਦਾ, ਸਿੰਘੋ, ਮੇਰਾ ਦੱਸਦੇ ਦਾ ਕਾਲਜਾ ਪਾੜਦਾ ਜੇ, ਮੇਰੀ ਜ਼ਬਾਨ ਕੰਬਦੀ ਆ ਦੱਸਦੇ ਦੀ, ਮੈਂ ਜ਼ਬਾਨ ਦੇ ਨਾਲ ਤੁਹਾਨੂੰ ਦੱਸ ਨਹੀਂ ਸਕਦਾ ਕਿ ਗੁਰੂ ਰਾਮਦਾਸ ਮਹਾਰਾਜ ਦੇ ਅਸਥਾਨ ਦਾ ਕਿੰਨਾ ਅਪਮਾਨ ਹੋ ਰਿਹਾ।
ਮੈਂ ਕਿਹਾ ਠੀਕ ਆ ਜੀ, ਉਸ ਹਿਸਾਬ ਨਾਲ ਬਣਨਗੇ। ਫਿਰ ਉਹ ਚਲੋ ਮੈਂ ਉਹਨਾਂ ਨਾਲ ਫੇਰ ਸਲਾਹ ਕੀਤੀ, ਮੈਂ ਵੀ ਹੁਣ ਆਪਾਂ ਕੀ ਨਵੇਕਲਾ ਚਲਾਈਏ। ਉਹ ਆਂਦੇ ਥੋੜ੍ਹਾ ਜਿਹਾ ਆਪਾਂ ਮੰਨ ਲਓ ਵੀ ਨਵੇਕਲਾ ਇਹ ਚਲਾਈਏ ਵੀ ਜੂਸ ਵੀ ਆਪਣੇ ਸਾਡੇ ਭਰਾ ਸਾਡੇ ਪਿੰਡ ਦੇ ਸਾਰੇ ਮੰਨ ਲਓ ਰਲ ਮਿਲ ਕੇ ਸੰਗਤ ਦੇ ਸਹਿਯੋਗ ਨਾਲ ਸਾਡੇ ਪਿੰਡ ਦੇ ਪੱਤੀ ਸ਼ਾਹੂ ਕੀ ਪੱਤੀ ਦੇ ਮੁੰਡੇ ਸਾਡੇ ਉਹ ਸਾਰੇ ਮੰਨ ਲਾ ਸੰਗਤ ਦੀ ਸਹਿਯੋਗ ਨਾਲ ਲਾਉਂਦਾ ਆ।
ਜਦੋਂ ਐਸੇ ਬਚਨ ਚੱਲੇ ਤੇ ਜਥੇਦਾਰ ਬੁੱਢਾ ਸਿੰਘ ਕਹਿੰਦਾ ਵੀ ਸਿੰਘੋ, ਹੁਣ ਫਿਰ ਦੱਸੋ ਵੀ ਇੱਥੋਂ ਜਾਵੇਗਾ ਕਿਹੜਾ?
ਦੂਜੇ ਪਾਸੇ ਜੂਸ ਦਾ ਲੰਗਰ ਚੱਲਣ ਦਿਆ ਜੀ।
ਉਹਨਾਂ ਰੋਣਾ ਖਾਲਸੇ ਪੰਥ ਨੇ ਸੋਧਾ, ਹੁਣ ਤੁਸੀਂ ਦੱਸੋ ਵੀ ਇੱਥੋਂ ਜਾਵੇਗਾ ਕਿਹੜਾ?
ਇੱਧਰ ਮੰਨ ਲਓ ਸ਼ਹੀਦ ਬਾਬਾ ਗੁਣੀਆਂ ਜੀ ਦੀ ਕਿਰਪਾ ਏਡੀ ਆ, ਉਹਨਾਂ ਦੀ ਉਹਨਾਂ ਦੇ ਦੀ ਕਿਰਪਾ ਦੇ ਨਾਲ ਹੀ ਇਹ ਜੀ ਗੋਲ ਗੱਪਿਆਂ ਦਾ ਲੰਗਰ ਚੱਲਿਆ ਜੀ।
ਤੇ ਫਿਰ ਸੰਗਤ ਜੀ, ਫਿਰ ਉੱਠਿਆ ਕੌਣ? ਫਿਰ ਲਿਖਣ ਵਾਲੇ ਵਿਦਵਾਨ ਨੇ ਲਿਖਿਆ, ਕਹਿੰਦਾ ਬੀਕਾਨੇਰ ਤੋਂ ਉੱਠਿਆ ਇੱਕ ਚੋਰ ਹਠੀਲਾ, ਤੇ ਝੰਡਾ ਉਸਨੇ ਚੁੱਕਿਆ ਫਿਰ ਕਰਕੇ ਹੀਲਾ, ਪਿੰਡ ਅਣਖੀ ਵੀਰਾਂ ਕੋਟੀਆ ਹੈ ਸੀ ਫੁਰਤੀਲਾ, ਇੱਕ ਸਿੰਘ ਮਾੜੀ ਕੰਬੋ ਦਾ ਸਿਰ ਲੱਖ ਰੰਗੀਲਾ, ਉਹਨਾਂ ਹਰਮੰਦਰ ਵਿੱਚ ਜਾਣ ਦਾ ਰੱਖ ਲਿਆ ਵਸੀਲਾ, ਉਹਨਾਂ ਇੱਕੋ ਹੱਲੇ ਮਾਰਿਆ ਮੁਗਲਾਂ ਦਾ ਕੀਲਾ, ਉਹਨਾਂ ਅੰਮ੍ਰਿਤਸਰ ਤੋਂ ਚੁੱਕਤਾ ਜੁਰਮਾਨਾ
ਕੋਈ ਸਾਡੇ ਨਹੀਂ ਮੰਨ ਲਾ ਜੀ ਸਾਡੀ ਥੋੜ੍ਹਾ ਕੋਈ ਕਾਤ ਆ ਵੀ ਅਸੀਂ ਕੋਈ ਇਕੱਲੇ ਇਹ ਕੰਮ ਕਰ ਸਕੀਏ, ਉਹਦੀ ਕਿਰਪਾ ਹੀ ਹੋਊਗਾ ਜੀ। ਉਹ ਜਿਵੇਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਵੀ ਸਵਾ ਲੱਖ ਸੇ ਇੱਕ ਲੜਾਊ ਤਵੇ ਗੋਬਿੰਦ ਸਿੰਘ, ਉਹਨੇ ਪਤਾ ਨਹੀਂ ਕਿਹਤੋਂ ਨਾਂ ਲੈ ਹੱਥ ਰੱਖ ਕੇ ਮੋਢੇ ਤੇ ਜੀ ਕੰਮ ਕਿਹੜਾ ਕਰਾ ਦੇਣਾ। ਇਹ ਕਿਰਪਾ ਜੀ ਉਹਨਾਂ ਸ਼ਹੀਦਾਂ ਸਿੰਘਾਂ ਦੀ ਬਹੁਤ ਜ਼ਿਆਦੀ ਸਾਡੇ ਪਰਿਵਾਰ ਤੇ। ਦੋ ਪਰਿਵਾਰ ਆ ਜੀ ਸਾਡੇ, ਮੰਨ ਲਓ ਇੱਕ ਸਾਡੇ ਨੰਬਰਦਾਰ ਪਰਿਵਾਰ ਆ, ਇੱਕ ਸਾਡਾ ਵੀ ਮੰਨ ਲਓ ਨਾ ਦਬਾਬੀਆਂ ਦਾ ਪਰਿਵਾਰ ਆ।
ਦਵਾਬੀ
ਹਾਂਜੀ, ਇਹ ਜ਼ਿਆਦਾ ਮੰਨ ਲਓ ਜ਼ਿਆਦੀ ਸੇਵਾ ਜਿਹੜੀ ਆ, ਮੰਨ ਲਓ ਇਹ ਮੁੱਖ ਲੈ ਕੇ ਤੁਰਦੇ ਆ ਸਾਡੇ ਦੋ ਪਰਿਵਾਰ।
ਦਵਾਬੀ ਏ।
ਹਾਂ, ਦਬਾਬੀਏ ਤੇ ਨੰਬਰਦਾਰ ਪਰਿਵਾਰ ਜਿਹੜਾ ਵਾ। ਹਾਂਜੀ, ਇਹ ਬਿਲਕੁਲ ਮੰਨ ਲਓ ਇਹ ਗੱਲ ਹੈਗੀ ਆ ਜੀ, ਲਾਗੇ ਆ, ਉਹਨਾਂ ਦੇ ਵੀ ਮੁੰਡੇ ਆ ਨਾਲ, ਉਹਨਾਂ ਦਾ ਵੀ ਬਹੁਤ ਸਹਿਯੋਗ ਆ ਜੀ। ਅੱਜ ਪੰਦਰਾਂ ਦਿਨ ਹੋ ਗਏ ਜੀ ਮੰਨ ਲਓ। ਹਾਂਜੀ
ਹੋਰ ਤੁਸੀਂ ਦੇਸ਼ ਵਿਦੇਸ਼ ਵਿੱਚ ਵੀਰਾਂ ਨੂੰ ਕੀ ਬੇਨਤੀ ਕਰਨੀ ਚਾਹੋਗੇ?
ਹਾਂਜੀ। ਦੇਸ਼ ਵਿਦੇਸ਼ ਚ ਵੀਰ ਜੀ ਮੈਂ ਇਹੋ ਬੇਨਤੀ ਕਰਨੀ ਚਾਹੁੰਦਾ ਵੀਰ ਭਰਾਵਾਂ ਨੂੰ ਵੀ ਜੇ ਕੋਈ ਮੇਰਾ ਵੀਰ ਕੋਈ ਲਤਾੜਿਆ ਵਾ, ਲਿਤੜਿਆ ਵਾ, ਕਿਸੇ ਦੇ ਕੋਈ ਰੋਟੀ ਪਾਣੀ ਨਹੀਂ, ਉਹਨੂੰ ਤਗੜੇ ਹੋ ਕੇ ਸਹਿਯੋਗ ਦਈਏ ਉਹਦੇ। ਚਲੋ ਕੋਈ ਮੰਨ ਲਓ ਇਹ ਗੱਲ, ਜੇ ਕੋਈ ਡਿੱਗ ਪਿਆ ਵਾ ਨਾ, ਉਹਦੀ ਮਦਦ ਕਰੋ, ਉਹਨੂੰ ਫੜ ਕੇ ਥੋੜਾ ਥੋੜਾ ਠਾਓ, ਉੱਠ ਕੇ ਤੁਰ ਪਊਗਾ।
ਥੋੜੀ ਮਦਦ ਕੀਤੀ,
ਜੇ ਉਹ ਮੰਨ ਲਓ ਡਿੱਗਾ ਵਾ, ਸਗੋਂ ਆਪਾਂ ਉਹਦੇ ਲੱਤ ਮਾਰਾਂਗੇ, ਉਹ ਵੀਰ ਜੀ ਕਦੀ ਨਹੀਂ ਤੁਰੂਗਾ। ਠੀਕ ਹੈ ਨਾ ਗੱਲ? ਉਹਦੀ ਆਪਾਂ ਸਹਾਇਤਾ ਕਰੀਏ ਸਾਰੇ ਰਲ ਮਿਲ ਕੇ ਮੇਰੇ ਵੀਰ ਭਰਾ ਜਿਹੜੇ ਵੀ ਮੰਨ ਲਓ। ਚਲੋ ਗੁਰੂ ਮਹਾਰਾਜ ਦੀ ਤੇ ਐਡੀ ਕਿਰਪਾ ਵਾ ਸੱਚੇ ਪਾਤਸ਼ਾਹ ਦੀ, ਬਹੁਤ ਉਹਦੇ ਘਰੇ ਤੇ ਬਹੁਤ ਰੁਪਈਆ ਵਾ, ਕੋਈ ਇਹੋ ਜਿਹੀ ਕੋਈ ਗੱਲ ਨਹੀਂ। ਕਈ ਹੁਣ ਮੇਰੇ ਵੀਰ ਭਰਾ ਜਿਹੜੇ ਬਾਹਰ ਦੇਸ਼ਾਂ ਵਿਦੇਸ਼ਾਂ ਤੋਂ ਮੰਨ ਲਓ ਵੀ ਆਪਣੀ ਕਰਨ ਦੇ ਆ, ਆਪਣੀ ਮਿਹਨਤ ਕਰਨ ਦੇ ਆ, ਉਹ ਮੇਰੇ ਵੀਰ ਭਰਾ ਥੋੜਾ ਜਿਹਾ ਗਰੀਬਾਂ ਵੱਲੇ, ਨੀਵੇਂ ਵੱਲੇ ਵੇਖਿਆ ਕਰੋ ਮੇਰੇ ਭਰਾ, ਵੀ ਮੰਨ ਲਓ ਵੀ ਕਿਸੇ ਨੂੰ ਕੋਈ ਚੀਜ਼ ਦੀ ਲੋੜ ਤਾਂ ਨਹੀਂ, ਕੋਈ ਕਿਸੇ ਦੀ ਕਸੂਤਾ ਪਤਾ ਨਹੀਂ ਪਤਿਆ ਤਾਂ ਨਹੀਂ, ਉਹਨੂੰ ਸਾਥ ਦਈਏ ਵੀਰ ਜੀ।
ਕੋਈ ਘਾਟਾ ਨਹੀਂ।
ਠੀਕ ਹੈ ਨਾ ਗੱਲ? ਆਪਣਾ ਇਹੋ ਸੁਝਾਅ। ਹਾਂਜੀ ਵੀਰ ਜੀ।
ਇੱਕ ਮਿੰਟ।
ਚਲੋ ਇਹ ਗੱਲ ਹੈਗੀ, ਸਾਡੇ ਮਹਾਂਪੁਰਸ਼ ਜਿਹੜੇ ਆ ਨਾ ਸਾਡੇ ਪਿੰਡ ਦੇ, ਮੰਨ ਲਓ ਧੰਨ ਧੰਨ ਸੰਤ ਬਾਬਾ ਬਸਤਾ ਸਿੰਘ ਜੀ, ਉਹਨਾਂ ਤੋਂ ਕਾਰ ਸੇਵਾ ਵਾਲੇ ਸੰਤ ਮਹਾਂਪੁਰਸ਼ ਸ਼੍ਰੀ ਮਾਨ ਸੰਤ ਬਾਬਾ ਕਰਤਾਰ ਸਿੰਘ ਜੀ, ਉਹਨਾਂ ਤੋਂ ਵਰਸੋਏ ਸੰਤ ਬਾਬਾ ਸਰਜੀਤ ਸਿੰਘ ਆ।
ਵਾਹ
ਉਹਨਾਂ ਨੂੰ ਜੋ ਵੀ ਅਸੀਂ ਡੇਰੇ ਬਾਰੇ ਜਾ ਕੇ ਕਹਿੰਦੇ ਆ ਜੀ, ਚਲੋ ਸੰਤ ਹੁੰਦੇ ਇਹਨਾਂ ਕਾਰ ਸੇਵਾ ਵਾਲੇ ਆ, ਉਹਨਾਂ ਨੇ ਆਖਣਾ ਜੀ ਠੀਕ ਆ ਜੀ, ਜਿੱਦਾਂ ਵੀ ਤੁਹਾਡਾ ਸੁਝਾਅ ਵਾ, ਉਹ ਜਾਈਏ ਜੀ, ਸੁਝਾਅ ਸੁਣਦੇ ਆ, ਉਹਨਾਂ ਦੀ ਰਹਿਨਮਾਈ ਹੇਠ ਹੀ ਇਹ ਸਾਰਾ ਮੇਲਾ ਚੱਲਣ ਡਿਆ ਜੀ।
ਆ ਵਾਹ ਵਾਹ।
ਸਾਰਾ ਮੰਨ ਲਓ ਇਹ ਗੱਲ ਹੈਗੀ, ਉਹਨਾਂ ਦੀ ਰਹਿਨਮਾਈ ਹੇਠ ਹੀ ਸਾਰਾ ਕੁਛ ਆ ਜੀ। ਇਹ ਜੋ ਵੀ ਸੇਵਾ ਵਾ, ਜੋ ਇਹ ਲੰਗਰ ਆ, ਉਹਨਾਂ ਦੀ ਰਹਿਨਮਾਈ ਹੇਠ ਹੀ ਲੱਗਦੇ ਆ ਜੀ। ਉਹਨਾਂ ਦੀ ਮਜਬੂਰ ਮਨ ਉਹ ਸਾਨੂੰ ਮਨਜ਼ੂਰੀ ਦਿੰਦੇ ਆ, ਕਹਿੰਦੇ ਆ ਤੇ ਸੰਗਤ ਕਰਦੀ ਆ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।